13 ਸਾਲ ਦੇ ਗੁਰੂ ਚਰਨਾਂ ਦੇ ਵਿੱਚ ਜੁੜੇ ਅਤੇ 90 ਸਾਲ ਦੀ ਉਮਰ ਵਿੱਚ ਸ਼ਹੀਦ ਹੋਏ। ਇਹਨਾਂ ਦਾ ਜਨਮ 1644 ਈਸਵੀ ਦੇ ਵਿੱਚ ਮਾਤਾ ਮਦਰੀ ਬਾਈ, ਪਿੰਡ ਆਲੀਪੁਰ, ਜ਼ਿਲ੍ਹਾ ਮੁਜ਼ੱਫਰਗੜ੍ਹ, ਪਿਤਾ ਮਾਈ ਦਾਸ ਦੇ ਘਰ ਹੋਇਆ। ਇਹਨਾਂ ਦੇ ਦਾਦਾ ਬੱਲੂ ਰਾਹੋ ਗੁਰੂ ਹਰਗੋਬਿੰਦ ਸਾਹਿਬ ਦੀ ਫੌਜ ਦੇ ਵਿੱਚ ਇੱਕ ਮਹਾਨ ਜਰਨੈਲ ਸਨ, ਜੋ ਅੰਮ੍ਰਿਤਸਰ ਦੇ ਵਿੱਚ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਪਹਿਲੀ ਜੰਗ ਹੋਈ, ਉਸ ਜੰਗ ਦੇ ਵਿੱਚ ਉਹ ਸ਼ਹੀਦ ਹੋਏ। ਇਹਨਾਂ ਦੇ ਪਿਤਾ ਇੱਕ 13 ਸਾਲ ਦੇ ਬੱਚੇ ਨੂੰ ਲੈ ਕੇ ਕੀਰਤਪੁਰ ਗੁਰੂ ਹਰਰਾਏ ਸਾਹਿਬ ਜੀ ਦੇ ਦਰਬਾਰ ਪੁੱਜੇ। ਕੁਝ ਸਮੇਂ ਬਾਅਦ ਪਿਤਾ ਜੀ ਦੁਬਾਰਾ ਇਹਨਾਂ ਨੂੰ ਵਾਪਸ ਪਿੰਡ ਲੈ ਆਉਂਦੇ ਆ। ਇਹਨਾਂ ਦਾ ਵਿਆਹ ਲੱਖੀ ਰਾਏ, ਜਿਨ੍ਹਾਂ ਦਾ ਅੱਗੇ ਚੱਲ ਕੇ ਨਾਮ ਪਿਆ ਲੱਖੀ ਸਾਹਿਬ ਬਣਜਾਰਾ, ਉਹਨਾਂ ਦੀ ਧੀ ਸੀਤੋ ਬਾਈ ਦੇ ਨਾਲ ਹੋਇਆ। ਇਹਨਾਂ ਦੇ ਪੰਜ ਪੁੱਤਰ ਹੋਏ, ਭਾਈ ਬਚਿੱਤਰ ਸਿੰਘ, ਭਾਈ ਉਦੇ ਸਿੰਘ, ਭਾਈ ਅਨਕ, ਭਾਈ ਅਜਬ ਤੇ ਭਾਈ ਅਜੈਬ ਸਿੰਘ। ਇਹਨਾਂ ਪੰਜਾਂ ਦੀਆਂ ਹੀ ਆਪਾਂ ਸ਼ਹੀਦੀਆਂ ਬਾਰੇ ਚੰਗੀ ਤਰ੍ਹਾਂ ਜਾਣਦੇ ਹਾਂ। ਪੰਜਾਂ ਨੇ ਹੀ ਭਾਈ ਮਨੀ ਸਿੰਘ ਦੇ ਨਾਲ 1699 ਈਸਵੀ ਨੂੰ ਅੰਮ੍ਰਿਤਪਾਨ ਕੀਤਾ। ਕਈ ਜੰਗਾਂ ਵਿੱਚ ਗੁਰੂ ਜੀ ਨਾਲ ਮਿਲ ਕੇ ਲੜਾਈਆਂ ਲੜੀਆਂ। ਜਿਸ ਵੇਲੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਤਾਂ ਮਾਤਾ ਸੁੰਦਰ ਕੌਰ ਅਤੇ ਮਾਤਾ ਸਾਹਿਬ ਕੌਰ ਨੂੰ ਨਾਲ ਲੈ ਕੇ ਸਰਸਾ ਨਦੀ ਦੇ ਵਿਛੋੜੇ ਸਮੇਂ ਦਿੱਲੀ ਵੱਲ ਚਾਲੇ ਪਾ ਦਿੰਦੇ। ਜਿਸ ਦਿੱਲੀ ਤੋਂ ਸਿੱਖ ਕੌਮ ਨੂੰ ਖਤਮ ਕਰਨ ਵਾਸਤੇ ਹੁਕਮ ਆਉਂਦੇ ਸਨ, ਉਸੇ ਦਿੱਲੀ ਵੱਲ ਹੀ ਇਹ ਮਾਤਾ ਸਾਹਿਬ ਕੌਰ ਤੇ ਮਾਤਾ ਸੁੰਦਰ ਕੌਰ ਜੀ ਨੂੰ ਲੈ ਕੇ ਜਾਂਦੇ ਆ। ਆਖਰ ਕੀ ਉੱਧਰ ਟਿਕਾਣਾ ਸੀ, ਆਪਾਂ ਜਾਣਦੇ ਹਾਂ ਸਾਰਾ ਹੀ ਕਿ ਲੱਖੀ ਸਾਹਿਬ ਬਣਜਾਰਾ ਜੋ ਉਸ ਸਮੇਂ ਦਾ ਅੱਜ ਦੇ ਜਿਸ ਤਰ੍ਹਾਂ ਅਡਾਨੀ ਅੰਬਾਨੀ ਆ, ਇਸ ਤਰ੍ਹਾਂ ਉਹਨਾਂ ਦਾ ਨਾਮ ਚੱਲਦਾ ਸੀ। ਇਹਨਾਂ ਨੂੰ ਪਤਾ ਸੀ ਕਿ ਜੇਕਰ ਸਭ ਤੋਂ ਘੱਟ ਖਤਰਾ ਤਾਂ ਸਾਨੂੰ ਉੱਥੇ ਹੀ ਆ, ਉੱਥੇ ਇਹਨਾਂ ਨੂੰ ਕੋਈ ਵੀ ਸਾਨੂੰ ਪੁੱਛਗਿੱਛ ਨਹੀਂ ਕਰ ਸਕਦਾ। ਉਹਨਾਂ ਦਾ ਸਹਾਰਾ ਲੈ ਕੇ ਹੀ ਉੱਥੇ ਗਏ ਸਨ। ਦਿੱਲੀ ਚਲੇ ਆਏ ਅਤੇ ਦੁਬਾਰਾ ਜਿਸ ਸਮੇਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਮਦਮਾ ਸਾਹਿਬ ਦੀ ਧਰਤੀ ਤੇ ਸਨ, ਤਾਂ ਉਸ ਸਮੇਂ ਦਮਦਮਾ ਸਾਹਿਬ ਦੀ ਧਰਤੀ ਤੇ ਪੁੱਜੇ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ 57 ਸ਼ਲੋਕ ਗੁਰਬਾਣੀ ਦੇ ਵਿੱਚ ਦਰਜ ਕਰਕੇ ਗ੍ਰੰਥ ਸਾਹਿਬ ਦੀ ਸੰਪੂਰਨਤਾ ਕੀਤੀ ਅਤੇ ਗੁਰੂ ਜੀ ਦੱਖਣ ਵੱਲ ਨੂੰ ਰਵਾਨਾ ਹੋ ਗਏ ਅਤੇ ਭਾਈ ਸਾਹਿਬ ਅੰਮ੍ਰਿਤਸਰ ਦੀ ਧਰਤੀ ਤੇ ਪੁੱਜੇ। ਉਸ ਤੋਂ ਬਾਅਦ ਇਹਨਾਂ ਨੇ ਉਸ ਸਮੇਂ ਦੀਆਂ ਸਰਕਾਰਾਂ ਕੋਲੋਂ ਆਗਿਆ ਲੈ ਕੇ ਉਹਨਾਂ ਦਾ ਹਰਜਾਨਾ ਵੀ ਕਬੂਲਿਆ ਅਤੇ ਇੱਕ ਭਾਰੀ ਦੀਵਾਲੀ ਦੇ ਦਿਹਾੜੇ ਦੇ ਉੱਤੇ ਇਕੱਠ ਕਰਨ ਦਾ ਇੱਕ ਸੱਦਾ ਦਿੱਤਾ। ਪਰ ਉਹ ਸਰਕਾਰਾਂ ਉਸ ਗੱਲ ਤੋਂ, ਉਸ ਵਾਅਦੇ ਤੋਂ ਮੁੱਕਰ ਕੇ ਉਹਨਾਂ ਨੇ ਦੁਬਾਰਾ ਇੱਕ ਹਮਲੇ ਦਾ ਵਿਚਾਰ ਬਣਾਈ ਤੇ ਇਹਨਾਂ ਨੂੰ ਵੀ ਪਤਾ ਲੱਗ ਗਿਆ। ਉਸ ਸਮੇਂ ਦਾ ਦ੍ਰਿਸ਼ ਇੱਕ ਛੋਟੀ ਜਿਹੀ ਕਵਿਤਾ ਦੇ ਰਾਹੀਂ ਆਪਾਂ ਜਾਣਦੇ ਹਾਂ। ਨਾਲ ਕਾਜੀ ਦੇ ਮਿਲ ਕੇ ਭਾਈ ਮਨੀ ਸਿੰਘ ਕਰੇ ਵਿਚਾਰਾਂ, ਕਹਿੰਦੇ ਮੇਲਾ ਦੀਵਾਲੀ ਵਾਲਾ ਲਾਉਣਾ ਅਸੀਂ ਹੈ ਭਾਰਾ। ਬਿਨਾਂ ਰੋਕ ਦੇ ਦਰਸ਼ਨ ਖਾਤਰ ਜੇ ਆਉਣ ਸਿੰਘ ਹਜ਼ਾਰਾਂ, ਮੰਗਿਆ ਜੋ ਹਰਜਾਨਾ ਤੁਸੀਂ ਮੈਂ 5000 ਉਤਾਰਾਂ। ਸੂਬੇ ਨੇ ਸਭ ਗੱਲਾਂ ਮੰਨੀਆਂ, ਰਾਸ ਆਈਆਂ ਘਾਲ ਕਮਾਈਆਂ। ਖਬਰਾਂ ਸੁਣ ਕੇ ਸਿੰਘ ਨੇ ਸੀ ਖੁਸ਼ੀਆਂ ਖੂਬ ਮਨਾਈਆਂ। ਇੱਧਰ ਇੱਕ ਸੂਹੀਏ ਨੇ ਆ ਕੇ ਭਾਈ ਨੂੰ ਖਬਰ ਸੁਣਾਈ, ਸੂਬੇ ਨੇ ਹੈ ਧੋਖਾ ਕੀਤਾ, ਖਬਰ ਲਾਹੌਰੋਂ ਆਈ। ਲਿਖਿਆ ਮਨੀ ਸਿੰਘ ਦੁਬਾਰਾ, ਵਰਤਿਆ ਉਲਟਾ ਭਾਣਾ, ਸੂਬੇ ਦੀ ਹੈ ਨੀਅਤ ਵਿਗੜ ਗਈ, ਉਹ ਚਾਹੁੰਦਾ ਪੰਥ ਮੁਕਾਣਾ। ਉਹਨੇ ਤਕੜੀ ਫੌਜ ਚੜ੍ਹਾਈ, ਅਸੀਂ ਰਤਾ ਵਸਾਹ ਨਹੀਂ ਖਾਣਾ, ਸਾਡੀ ਇਸੇ ਵਿੱਚ ਭਲਾਈ, ਅਸੀਂ ਨਹੀਂ ਮੇਲਾ ਲਾਣਾ। ਚੱਲੀ ਚਾਲ ਨਾ ਸੂਬੇ ਦੀ, ਰਕਮ ਲਿਆਓ ਹੁਕਮ ਸੁਣਾ ਕੇ, ਜੇ ਨਾ ਮੰਨਿਆ ਮਨੀ ਸਿੰਘ, ਉਹਨੂੰ ਲਿਆਓ ਬੰਨ੍ਹ ਬਣਾ ਕੇ। ਆਖਰ ਭਾਈ ਮਨੀ ਸਿੰਘ ਜੀ ਗਏ ਲਾਹੌਰ ਬੁਲਾਏ, ਗੁੱਸੇ ਅੰਦਰ ਸੂਬੇ ਨੇ ਸੀ ਕਰੜੇ ਹੁਕਮ ਸੁਣਾਏ। ਨਾਲ ਤਸੀਹੇ ਇਸ ਨੂੰ ਮਾਰੋ, ਦੁੱਖ ਦੇ ਕੇ ਤੜਫਾਓ, ਕਰਕੇ ਜਿਸਮ ਦੇ ਟੋਟੇ ਟੋਟੇ ਬੰਦ ਬੰਦ ਕਟਵਾਓ। ਭਾਈ ਸਾਹਿਬ ਨੇ ਇੰਜ ਹੱਸ ਕੇ ਝੂਠ ਦੇ ਪਰਦੇ ਖੋਲ੍ਹੇ, ਸੱਚੇ ਦੇ ਪਰਬਤ ਕਦੇ ਨਹੀਂ ਹਿਲਦੇ, ਬੜੇ ਝੁੱਲੇ ਝੱਖੜ ਝੋਲੇ। ਜਗਦੀ ਰਹੀ ਹੈ ਜੋਤ ਸ਼ਹੀਦੀ, ਕਈ ਵਾਏ ਹਵਾ ਵਰੋਲੇ, ਧਰਮ ਦੇ ਉੱਤੇ ਪੱਕਾ ਹਾਂ ਮੈਂ, ਸਿਦਕ ਕਦੇ ਨਾ ਡੋਲੇ। ਜਗਦੀ ਰਹੀ ਹੈ ਜੋਤ ਸ਼ਹੀਦੀ, ਕਈ ਵਗੇ ਆ ਵਾ ਵਰੋਲੇ, ਧਰਮ ਦੇ ਉੱਤੇ ਪੱਕਾ ਹਾਂ ਮੈਂ, ਸਿਦਕ ਕਦੇ ਨਾ ਡੋਲੇ। ਵਾਹਿਗੁਰੂ ਜੀ ਕਾ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।